ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਹੋਰ ਨਵੇਂ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਇਹ ਆਪਣੇ ਕੋਲ ਪ੍ਰਿੰਟ ਸੂਟ ਨੇ ਜੀ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਇਹਦਾ 400 ਰੁਪਿਆ ਤੇ ਇਹ ਬਹੁਤ ਹੀ ਪਿਆਰਾ ਤੇ ਪਿਓਰ ਕਾਟਨ 'ਚ ਕੱਪੜਾ ਜੀ। ਇਹ ਆਪਣਾ ਟੈਡੀ ਪਿਓਰ ਹੈ, ਇਹ ਪਿਓਰ ਤੋਂ ਵੀ ਬਹੁਤ ਬਹੁਤ ਸੋਹਣਾ ਕੱਪੜਾ, ਸੌਫਟ ਸੌਫਟ ਕੱਪੜਾ। ਪਰਪਲ ਇਹਦਾ ਕਲਰ ਹੈ ਜੀ। ਇਹ 'ਚ ਬਰਾਊਨ ਤੇ ਗ੍ਰੀਨ ਦੇ ਆਪਣੇ ਫਲਾਵਰ ਬਣੇ ਹੋਏ ਨੇ। ਇਹਦਾ ਰੇਟ ਰਹੂਗਾ ਜੀ 400। ਬਹੁਤ ਹੀ ਸੌਫਟ ਕੱਪੜਾ। ਇਹਦੀ ਕੱਟ ਰਹੂ 5 ਮੀਟਰ ਦੀ, 5 ਮੀਟਰ ਦੀ ਇਹਦੀ ਕੱਟ ਹੈ ਜੀ। ਇਹ 'ਚ ਕਲਰ ਆਪਣੇ ਹੋਰ ਵੀ ਹੋ ਜਾਣਗੇ। ਇੱਕ ਆਪਣੇ ਕੋਲੇ ਇਹ ਪ੍ਰਿੰਟ ਹੈ ਜੀ। ਇਹ ਹੈ ਬਲੈਕ, ਬਲੈਕ ਤੇ ਵਾਈਟ ਤੇ ਬਰਾਊਨ ਜਿਹਦਾ ਪ੍ਰਿੰਟ ਬਣਿਆ ਹੋਇਆ ਹੈਗਾ। ਵੈਸੇ ਲਾਈਟ ਬਲੈਕ ਆ, ਉੱਤੇ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ। ਇਹਦਾ ਪ੍ਰਾਈਜ਼ ਵੀ ਰਹੂਗਾ ਜੀ 400। ਇਹ ਪਿਓਰ ਕਾਟਨ 'ਚ ਕੱਪੜਾ, ਪਿਓਰ ਕਾਟਨ 'ਚ ਸੌਫਟ ਸੌਫਟ ਕੱਪੜਾ ਤੇ ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਇਹਦਾ। ਦੇਖੋ ਇਹਦਾ ਪ੍ਰਿੰਟ ਕਿੰਨਾ ਘੈਂਟ ਲੱਗ ਰਿਹਾ ਤੇ ਇਹ ਇਹਦਾ ਪ੍ਰਿੰਟ ਹੈ। ਇਹਦੀ ਕੱਟ ਵੀ ਰਹੂਗੀ ਜੀ 5 ਮੀਟਰ। ਇਹਦਾ ਆਪਣਾ ਪ੍ਰਾਈਜ਼ ਹੈ 400। ਇੱਕ ਆਪਣੇ ਕੋਲੇ ਇਹ ਆਇਆ ਜੀ, ਬਹੁਤ ਹੀ ਪਿਆਰਾ ਕਲਰ ਹੈ। ਪਿਓਰ ਸੂਤੀ ਕਾਟਨ 'ਚ ਆਪਣੇ ਕੋਲ ਜਿਹੜੇ ਸਾਰੇ ਸੂਟ ਨੇ ਪਿਓਰ ਸੂਤੀ ਕਾਟਨ 'ਚ ਨੇ ਤੇ ਕੱਪੜੇ ਦੀ ਫੁੱਲ ਗਾਰੰਟੀ ਹੋਊਗੀ। ਇਹ ਨਹੀਂ ਵੀ ਕੱਪੜਾ ਖਰਾਬ ਹੋ ਜਾਊਗਾ, ਪੂਰਾ ਸੋਹਣਾ ਕੱਪੜਾ ਦੇਵਾਂਗੇ ਤੇ ਗਾਰੰਟੀ ਨਾਲ ਕੱਪੜਾ ਦੇਵਾਂਗੇ ਆਪਾਂ। ਜੇਕਰ ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਤੋਰ ਸਕਦੇ ਹੋ ਤੇ ਆਪਾਂ ਤੁਹਾਨੂੰ ਉਹੀ ਕੱਪੜਾ ਪਹੁੰਚਦਾ ਕਰ ਦਾਂਗੇ ਤੇ ਇਹਦੀ ਸ਼ਿਪਿੰਗ ਜਿਹੜੀ ਹੋਊਗੀ ਜੋ ਫ੍ਰੀ ਹੋਊਗੀ। ਇਹ ਆਪਣਾ ਇਹ 400 ਦਾ ਜੀ, ਬਹੁਤ ਪਿਆਰਾ ਤੇ ਸੋਹਣਾ ਕੱਪੜਾ ਜੀ। ਇੱਕ ਆਪਣੇ ਕੋਲ ਇਹ ਆ ਗਿਆ ਜੀ, ਇਹ ਹੈ ਮਸਟਰਡ ਕਲਰ ਦਾ। ਮਸਟਰਡ ਤੋਂ ਥੋੜ੍ਹਾ ਜਿਹਾ ਸਰੋਂ ਫੁੱਲਾ ਵੀ ਹੋ ਸਕਦਾ, ਸਰੋਂ ਫੁੱਲਾ ਮਸਟਰਡ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਮਸਟਰਡ ਕਲਰ ਹੈ ਤੇ ਇਹ 'ਚ ਪ੍ਰਿੰਟ ਦੇਖੋ ਕਿੰਨਾ ਘੈਂਟ ਬਣਿਆ ਹੋਇਆ, ਬਹੁਤ ਹੀ ਸੋਹਣਾ, ਸਭ ਤੋਂ ਸੌਫਟ ਤੇ ਸੋਹਣਾ ਕੱਪੜਾ ਜੀ ਇਹ। ਇਹਦਾ ਪ੍ਰਾਈਜ਼ ਰਹੂਗਾ ਜੀ 550 ਤੇ ਇਹਦਾ ਟੈਡੀ ਪਿਓਰ ਕੱਪੜਾ, ਇਹ ਪਿਓਰ ਤੋਂ ਵੀ ਮਤਲਬ ਕਾਟਨ ਤੋਂ ਵੀ ਹਟ ਕੇ ਕੱਪੜਾ, ਬਹੁਤ ਹੀ ਸੋਹਣਾ ਕੱਪੜਾ ਤੇ ਸੌਫਟ ਕੱਪੜਾ। ਇਹਦਾ ਆਪਣਾ ਕਲਰ ਦੇਖੋ ਤੇ ਇਹਦਾ ਪ੍ਰਿੰਟ ਦੇਖੋ ਕਿੰਨਾ ਘੈਂਟ ਹੈ। ਇਹ ਰਹੂਗਾ ਜੀ ਆਪਾਂ ਨੂੰ 550 ਦਾ। ਇੱਕ ਆਪਣੇ ਕੋਲੇ ਇਹ ਆ ਗਿਆ ਜੀ, ਇਹ ਆ ਗ੍ਰੀਨ ਤੇ ਗ੍ਰੀਨ ਸ਼ੇਡ ਹੈ ਇਹਦੀ, ਗ੍ਰੀਨ ਸ਼ੇਡ ਹੈ ਇਹਦਾ। ਇਹ 'ਚ ਪ੍ਰਿੰਟ ਬਣਿਆ ਹੋਇਆ, ਰੈੱਡ ਤੇ ਲਾਈਟ ਗ੍ਰੀਨ ਦਾ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਇਹਦਾ ਪ੍ਰਾਈਜ਼ ਰਹੂਗਾ ਜੀ 550। ਇਹ ਪਿਓਰ ਕਾਟਨ 'ਚ ਆ ਕੱਪੜਾ, ਬਹੁਤ ਸੌਫਟ ਤੇ ਸੋਹਣਾ ਕੱਪੜਾ ਜੀ ਤੇ ਇਹਦਾ ਵੀ ਆਪਣੀ ਕੱਟ ਰਹੂਗੀ ਇਹਦੀ 5 ਮੀਟਰ ਦੀ। ਉਸ ਤੋਂ ਬਾਅਦ ਆਪਣੇ ਕੋਲ ਆ ਗਿਆ ਜੀ ਇਹ ਵਾਲੇ, ਇਹ ਆ ਰੈੱਡ ਕਲਰ 'ਚ। ਇਹ ਆਪਣਾ ਰੈੱਡ ਕਲਰ ਤੇ ਬਣਿਆ ਹੋਇਆ। ਲਾਈਟ ਪਰਪਲ ਜਿਹਦਾ ਕਰੀਮ ਵੀ ਨਹੀਂ ਕਹਿ ਸਕਦੇ, ਲਾਈਟ ਪਰਪਲ ਦਾ ਇਹਦੇ ਤੇ ਜਿਹੜਾ ਆਪਣਾ ਇਹ ਪ੍ਰਿੰਟ ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਵਧੀਆ ਲੱਗਦਾ। ਪ੍ਰਿੰਟ ਦੇਖੋ ਕਿੰਨਾ ਸੋਹਣਾ ਜੱਚ ਰਿਹਾ ਇਹ। ਇਹਦਾ ਰਹੂਗਾ ਪ੍ਰਾਈਸ 550। ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ WhatsApp ਉੱਪਰ ਨੰਬਰ ਚੱਲ ਰਿਹਾ, ਉਹ 'ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਆਪਾਂ ਤੁਹਾਡੇ ਤੱਕ ਇਹ ਪਹੁੰਚਦਾ ਕਰ ਦਾਂਗੇ ਉਹਦਾ। ਕੋਈ ਵੀ ਕਿਸੇ ਵੀ ਸੂਟ ਦਾ ਤੁਸੀਂ ਔਡਰ ਕਰਨਾ ਹੋਵੇ ਤਾਂ ਕਰ ਸਕਦੇ ਹੋ। ਸ਼ਿਪਿੰਗ ਇਹਨਾਂ ਦੀ ਫ੍ਰੀ ਰਹੂਗੀ ਜੀ। ਇਹ ਆਪਣੇ ਕੋਲ ਸਾਰੇ ਆ ਜਾਣਗੇ ਡਿਜ਼ਾਈਨ। ਆਪਾਂ ਤੁਹਾਨੂੰ ਹੋਰ ਵੀ ਨਵੇਂ ਤੋਂ ਨਵੇਂ ਦਿਖਾਉਂਦੇ ਰਹਾਂਗੇ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਨਵੇਂ ਨਵੇਂ ਡਿਜ਼ਾਈਨ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ।